ਓ ਯਾਰ, ਮੈਂ
ਲਾ ਕੇ ਇੱਧਰ
ਤੂੰ ਧੱਕੇ ਦੀ ਗੱਲ ਕਰਨਾ, ਪਿੱਛੇ ਚੈੱਕ ਤਾਂ ਕਰ, ਧਿਆਨ ਨਾਲ, ਧਿਆਨ ਨਾਲ, ਡਿੱਗ ਨਾ ਜਾਵੇ ਭਾਜੀ।
ਠੀਕ ਹੈ, ਮਾਰ ਦੋ ਬਾਪੂ ਜੀ ਇੱਕ ਵਾਰੀ।
ਜੈਕਾਰਾ ਵੀਰ ਬਜਰੰਗੀ।
ਓ ਭਾਈ।
ਬੋਲੇ ਸੋ ਨਿਹਾਲ।
ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜਿੰਦਾਬਾਦ। ਸ਼੍ਰੀ ਅਸ਼ੋਕ ਪਰਾਸ਼ਰ ਪੱਪੀ
ਕਰਾਓ ਜੀ।
ਮੂੰਹ ਮਿੱਠਾ ਕਰਾਓ ਜੀ।
ਲਓ ਬਈ ਸਾਰਿਆਂ ਦੇ।
ਪਹਿਲਾਂ ਇੱਧਰ ਕਰਾਇਓ ਜਰਾ। ਚਲੋ ਸਾਈਡ ਤੇ ਹੋ ਜਾਓ।
ਉਹ ਪਿੱਛੇ ਕਰ, ਪਿੱਛੇ, ਪਿੱਛੇ ਕਰ ਮੋਬਾਈਲ। ਅੱਗੇ ਪਿੱਛੇ ਕਰ।
ਸੈਣੀ ਸਾਹਿਬ, ਖੋਹ ਲਿਆ ਕਰੋ ਫੋਨ ਜਿਹਦਾ ਅੱਗੇ ਆਂਦਾ ਵਾ।
ਉਹ ਨਹੀਂ, ਨਹੀਂ, ਇੰਨਾ ਅੰਡਰ ਜ਼ੁਲਮ ਕਰੋ। ਚਲੋ ਜੀ।
ਇੱਕ ਮਿੰਟ ਭਾਜੀ, ਰਿਕਾਰਡਿੰਗ ਵੀ ਦੇ ਦਾਂਗੇ।
ਓ ਯਾਰ, ਧੱਕਾ ਕਿਉਂ ਮਾਰ ਰਹੇ ਹੋ? ਕੀ ਕਰੀ ਜਾਂਦੇ ਹੋ?
ਅੱਜ ਮੈਂ ਟਿਊਬਵੈੱਲ ਦਾ ਉਦਘਾਟਨ ਇੱਥੇ 10 ਲੱਖ 67 ਹਜ਼ਾਰ ਦੀ ਲਾਗਤ ਦੇ ਨਾਲ, ਕਿਉਂਕਿ ਬੜੀ ਦੇਰ ਦੀ ਪਿਛਲਾ ਟਿਊਬਵੈੱਲ ਜਿਹੜਾ ਸੀ ਉਹ ਫੇਲ ਹੋ ਚੁੱਕਿਆ ਸੀਗਾ। ਇੱਥੇ ਹੁਣ ਨਵਾਂ ਟਿਊਬਵੈੱਲ ਆ ਜਿਹੜਾ ਉਹ 10 ਲੱਖ 67 ਹਜ਼ਾਰ ਦੀ ਲਾਗਤ ਨਾਲ ਲਾਇਆ ਜਾ ਰਿਹਾ ਵਾ, ਕਿਉਂਕਿ ਬਾਕੀ ਕੰਮਾਂ ਬਿਨਾਂ ਸਰ ਜਾਂਦਾ, ਪਾਣੀ ਬਿਨਾਂ ਨਹੀਂ ਸਰਦਾ। ਪਾਣੀ ਇੱਕ ਐਸੀ ਜ਼ਰੂਰਤ ਆ, ਹਰ ਬੰਦੇ ਦੀ ਪਾਣੀ ਦੀ ਜ਼ਰੂਰਤ ਆ। ਇਸ ਕਰਕੇ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਵਾਂ, ਮੈਂ ਛੇ ਟਿਊਬਵੈੱਲ ਜਿਹੜੇ ਆ ਹੁਣ ਇੱਕ ਮਹੀਨੇ ਦੇ ਵਿੱਚ ਵਿੱਚ ਇਸ ਹਲਕਾ ਸੈਂਟਰ ਦੇ ਵਿੱਚ ਨਵੇਂ ਲਾਏ ਨੇ, ਕਿਉਂਕਿ ਪਾਣੀ ਜਿਹੜਾ ਵਾ ਇਹ ਹਰ ਬੰਦੇ ਦੀ ਜ਼ਰੂਰਤ ਪੂਰੀ ਕਰਨ ਲਈ ਹਰ ਬੰਦੇ ਦੇ ਇਲਾਕੇ ਦੇ ਵਿੱਚ ਜਿਹੜੀਆਂ 15 ਵਾਰਡਾਂ ਨੇ, 15 ਵਾਰਡਾਂ ਦੇ ਵਿੱਚ ਮੇਰੀ ਕੋਸ਼ਿਸ਼ ਆ ਵੀ ਕਿਸੇ ਵੀ ਵਾਰਡ ਦੇ ਵਿੱਚ ਕਿਸੇ ਬੰਦੇ ਨੂੰ ਪਾਣੀ ਦੇ ਵੱਲੋਂ ਤਕਲੀਫ ਨਾ ਹੋਵੇ, ਪਾਣੀ ਹਰ ਘਰ 'ਚ ਪਹੁੰਚਦਾ ਕਰਨਾ ਵਾ।
ਸਰ, ਇਹ ਕਿੰਨੀ ਦੇਰ 'ਚ ਲੱਗ ਜਾਏਗਾ?
ਦੇਖੋ, ਹਰ ਕੰਮ ਅਸੀਂ ਕੰਮ ਹੀ ਉਹ ਕਰਨਾ ਵਾ, ਕਾਗਜ਼ਾਂ ਦੇ ਵਿੱਚ ਤਾਂ ਕਦੇ ਕੋਈ ਕੰਮ ਕੀਤਾ ਨਹੀਂ 2 ਸਾਲਾਂ 'ਚ। ਪ੍ਰੈਕਟੀਕਲ ਕੰਮ ਕੀਤਾ ਵਾ। ਜਿਹੜੇ ਕੰਮ ਦਾ ਮਹੂਰਤ ਕਰਨਾ, ਉਹਨੂੰ ਇੱਕ ਮਹੀਨੇ ਦੇ ਵਿੱਚ ਵਿੱਚ ਜਨਤਾ ਦੇ ਸਪੁਰਦ ਕਰਨਾ ਵਾ। ਇਹ ਨਹੀਂ ਵੀ ਕਾਗਜ਼ਾਂ 'ਚ ਬਣਾਇਆ ਤਾਂ ਆਪੇ ਬਣਦਾ ਰਹੂਗਾ, ਉਹ ਕੰਮ ਨਹੀਂ। ਪ੍ਰੈਕਟੀਕਲ ਇੱਕ ਮਹੀਨੇ ਦੇ ਵਿੱਚ ਵਿੱਚ ਇਹ ਪਾਣੀ ਇੱਥੋਂ ਚੱਲਦਾ ਹੋਊਗਾ।
ਜਿਵੇਂ ਪਹਿਲੀਆਂ ਸਰਕਾਰਾਂ ਵੀ ਆਈਆਂ ਸੀ, ਕੋਈ ਕਿਸੇ ਦੀ ਗੱਲਬਾਤ ਨਹੀਂ ਸੁਣੀ ਜਾਂਦੀ ਸੀਗੀ। ਜਦ ਦੀ ਤੁਹਾਡੀ ਸਰਕਾਰ ਆਈ ਆ, ਲੜੀਵਾਰ ਕੰਮ ਚੱਲ ਰਿਹਾ, ਉਹ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਨੀਅਤ ਤੇ ਨੀਤੀ 'ਚ ਫਰਕ ਨਹੀਂ ਹੋਣਾ ਚਾਹੀਦਾ ਬੰਦੇ ਦੀ। ਜਦੋਂ ਬੰਦਾ ਨੀਅਤ ਨਾਲ ਕੰਮ ਕਰਦਾ, ਇੱਕ ਨੀਤੀ ਬਣਾ ਕੇ ਕੰਮ ਕਰਦਾ, ਤੇ ਕੰਮ ਆਪਣੇ ਆਪ ਮਹਾਰਾਜ ਵੀ ਉਸ ਕੰਮ ਦਾ ਆਸ਼ੀਰਵਾਦ ਦਿੰਦੇ ਆ। ਫਿਰ ਜਦੋਂ ਬੰਦਾ ਕਿਸੇ ਆਮ ਬੰਦੇ ਦੀ, ਪਬਲਿਕ ਮੈਨ ਦੀ, ਇਹਨਾਂ ਨੇ ਸਾਨੂੰ ਮੱਤ ਦਾ ਦਾਨ ਦਿੱਤਾ ਵਾ। ਜਦੋਂ ਅਸੀਂ ਇਹਨਾਂ ਕੋਲ ਦਾਨ ਲੈ ਕੇ, ਵੋਟਾਂ ਲੈ ਕੇ ਜਾਂਦੇ ਆ ਹੱਥ ਜੋੜ ਕੇ, ਤਾਂ ਕੰਮ ਵੀ ਇਹਨਾਂ ਦੇ ਉਸੇ ਪੱਧਰ ਤੇ ਕਰਨੇ ਚਾਹੀਦੇ ਆ। ਕਿਸੇ ਬੰਦੇ ਨੂੰ ਹਲਕਾ ਸੈਂਟਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਨਹੀਂ ਰਹਿਣ ਦਿੱਤੀ ਜਾਊਗੀ।
ਬਾਕੀ ਨੂੰ ਕੀ ਸੁਝਾਅ ਦੇਣਾ?
ਸੁਵਿਧਾ, ਕੁਝ ਹੋਰ ਨਵੀਆਂ ਸੁਵਿਧਾ ਲੈ ਕੇ ਆ ਰਹੇ ਹੋ?
ਦੇਖੋ, ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ, ਮੈਂ ਹਲਕਾ ਸੈਂਟਰ ਦੇ ਵਿੱਚ 20 ਕਰੋੜ ਦੇ ਕੰਮ ਜਿਹੜੇ ਆ ਉਹ ਹੁਣ ਸ਼ੁਰੂ ਕਰਾਉਣੇ ਆ। 10 ਕਰੋੜ ਦੇ ਕਰਾ ਚੁੱਕੇ ਆ, 10 ਦੇ ਰਹਿ ਗਏ। ਉਹ ਇੱਕ ਮਹੀਨੇ ਦੇ ਵਿੱਚ ਵਿੱਚ 20 ਕਰੋੜ ਰੁਪਏ ਦਾ ਕੰਮ ਸਟਾਰਟ ਕਰਕੇ ਲੋਕਾਂ ਦੇ ਸਪੁਰਦ ਕਰਨੇ ਆ।
ਨਵੇਂ ਸਾਲ ਦੇ ਵਿੱਚ ਲੋਕਾਂ ਨੂੰ ਕਾਫੀ ਕੁਝ ਮਿਲੇਗਾ।
ਬਿਲਕੁਲ ਬਿਲਕੁਲ, ਪਿਛਲੇ ਸਾਲਾਂ 'ਚ ਵੀ ਮਿਲਿਆ, 23 'ਚ ਵੀ ਮਿਲਿਆ, 24 'ਚ ਵੀ ਮਿਲੂਗਾ ਸਾਰਿਆਂ ਨੂੰ। ਜੋ ਲੋਕਾਂ ਦੀ ਜ਼ਰੂਰਤ ਆ, ਕੱਲੀ ਕੱਲੀ ਜ਼ਰੂਰਤ ਨੂੰ ਪੂਰਾ ਕੀਤਾ ਜਾਊਗਾ। ਜੋ ਵਾਅਦੇ ਲੋਕਾਂ ਨਾਲ ਇਲੈਕਸ਼ਨਾਂ 'ਚ ਕੀਤੇ ਆ, ਉਹ ਵੀ ਵਾਅਦੇ ਨੂੰ ਕੱਲੇ ਕੱਲੇ ਨੂੰ ਪੂਰਾ ਕੀਤਾ ਜਾਊਗਾ।